ਬਾਣੀ ਦਾ ਨਾਮ ਹੈ ਜਪ ਤੇ ਜਪ ਗੁਰੂ ਘਰ ਦੇ ਵਿੱਚ ਪ੍ਰধান ਸਾਧਨ ਹੈ ਜਪ ਤੋਂ ਬਿਨਾ ਕੋਈ ਸਿੱਖ ਸਿੱਖ ਨਹੀਂ ਜਪ ਤੋਂ ਬਿਨਾ ਕੋਈ ਸੇਵਕ ਸੇਵਕ ਨਹੀਂ ਔਰ ਸੇਵਕ ਤੇ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਰਿਵਾਰ ਆਖਿਆ ਸੇਵਕ ਸਿੱਖ ਸਬੈ ਕਰਤਾਰਾ ਸੁਖੀ ਬਸੇ ਮੌਰੋ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਸੇਵਾ ਦੇ ਚ ਜੁਟੇ ਨੇ ਸਿੱਖ ਬਣ ਲੰਗੇ ਚੱਲ ਪਏ ਨੇ ਪੂਰਨ ਹੋਣਗੇ ਏ ਪ੍ਰਭੂ ਇਹ ਸੁਖੀ ਬਸਣ ਤੇ ਸੁਖ ਦਾ ਆਧਾਰ ਜਪ ਸੁਖ ਨਾਹੀਂ ਹਰ ਭਗਤ ਬਿਨਾ ਤੋ ਜਪ ਕਿਸ ਦਾ ਕਰਨਾ ਸੱਚ ਦਾ ਔਰ ਉਹ ਸੱਚ ਹੈ ਕਿ ਇਹਦੀ ਵਿਚਾਰ ਆਪਨੇ ਸਰਵਨ ਕੀਤੀ ਤੇ ਸੱਚ ਨਾਲ ਜੁੜਨ ਦੇ ਚ ਰੋਕ ਕੀ ਹੈ ਝੂਠ ਕੀ ਕੋੜ ਦੀ ਕੰਧ ਕਿਵੇਂ ਟੁੱਟੇ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਅਨਾਰ ਜਿਸ ਦੇ ਹੁਕਮ ਦੇ ਚ ਸਭ ਕੁਝ ਹੈ ਤੇ ਜਿਹੜਾ ਹੁਕਮੀ ਸਾਰੇ ਜਗਤ ਨੂੰ ਆਪਣੇ ਹੁਕਮ ਦੇ ਚ ਤੋੜ ਕੇ ਵਿਗਸਦਾ ਹੈ ਖਿੜਦਾ ਉਸ ਹੁਕਮੀ ਦੀ ਹੋਂਦ ਨੂੰ ਚੌਥੀ ਪੌੜੀ ਸਤਿਗੁਰੂ ਕਹਿਨਨ ਉਹ ਸੱਚ ਹੈ ਮਾਲਕ ਹੈ ਉਹਦਾ ਨਾਮ ਸੱਚਾ ਹੈ ਉਹਦੀ ਬੋਲੀ ਕੀ ਪਿਆਰ ਦੇਖਣ ਦੇ ਚਾਹ ਮਨੁੱਖ ਕਰਮ ਕਾਂਢੀ ਬਹੁਤ ਨੇ ਪਰ ਕਰਮ ਕਾਂਢੀ ਪ੍ਰਮਾਤਮਾ ਦੀ ਬੋਲੀ ਨਹੀਂ ਸਮਝਦਾ ਪ੍ਰੇਮ ਤੋਂ ਹੀਣਾ ਕਰਮ ਖਾਣ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਚ ਪਖੰਡ ਕਰਮ ਧਰਮ ਅਖੰਡ ਜੋਤੀ ਸੇ ਤਿੰਨ ਜਮ ਜਾਗਾਤੀ ਲੋਕ ਹੈ ਕਰਮ ਕਾਂਡ ਜੋ ਸਿਰਫ ਸਰੀਰ ਦੇ ਤਲ ਤੇ ਹੈ ਅੱਗੇ ਗਿਆ ਹੀ ਨਹੀਂ ਤੋ ਉਸ ਅਕਾਲ ਪੁਰਖ ਦੀ ਬੋਲੀ ਹੈ ਪਿਆਰ ਕਲ ਕੁਛ ਮੈਂ ਖੁਲਾਸਾ ਕੀਤਾ ਜਿਸ ਨੂੰ ਸਮਝਣਾ ਹੈ ਪਿਆਰ ਪ੍ਰੇਮ ਫਲ ਹੈ ਸੁਣੀਏ ਮਨਿਆ ਮਨ ਕੀਤਾ ਭਾਵ ਸੁਣਨ ਤੇ ਮੰਨਣ ਦਾ ਫਲ ਕੀ ਹੈ ਭਾਵ ਪ੍ਰੇਮ ਸੁਣਨਾ ਬੀਜ ਹੈ ਮੰਨਣਾ ਸ਼ਾਖ ਹੈ ਤੇ ਪ੍ਰੇਮ ਫਲ ਹੈ ਤੇ ਪ੍ਰੇਮ ਨਹੀਂ ਪੈਦਾ ਹੋਇਆ ਤੇ ਸੁਣਨਾ ਮੰਨਣਾ ਵਿਅਰਥ ਚਲਾ ਗਿਆ ਕਿਉਂਕਿ ਬੰਦਾ ਕਹਿੰਦਾ ਮੈਂ ਨਰਾਗ ਤੇ ਕਲੇਮੀ ਮੈਂ ਖੁਲਾਸਾ ਕੀਤਾ ਕਿ ਪ੍ਰੇਮ ਤੋਂ ਬਿਨਾ ਹਿਰਦਾ ਸ਼ੁਧ ਨਹੀਂ ਹੁੰਦਾ ਪ੍ਰੇਮ ਜਦ ਆਣ ਬਿਰਾਜਦਾਏ ਤੋ ਪ੍ਰਮਾਤਮਾ ਆਣ ਬਿਰਾਜਦਾਏ ਤੇ ਮਹਾਤਮਾ ਤੁਲਸੀ ਨੇ ਪ੍ਰੇਮ ਨੂੰ ਇੰਜ ਬਿਆਨ ਕੀਤਾ ਪ੍ਰੇਮ ਹਰ ਕੋ ਰੂਪ ਹੈ ਤਉ ਹਰ ਪ੍ਰੇਮ ਸਰੂਪ ਏਕ ਹੋਏ ਦੋ ਯੋ ਮਿਲੇ ਜਿਉਂ ਸੂਰਜ ਅਰਧੋ ਜਿਵੇਂ ਸੂਰਜ ਤੇ ਸੂਰਜ ਦੀ ਰੋਸ਼ਨੀ ਉਸ ਤੋਂ ਵੱਖ ਨਹੀਂ ਪਰਮਾਤਮਾ ਤੇ ਪ੍ਰੇਮ ਇੱਕ ਨੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ ਜਿਧਰ ਕਿਧਰ ਪਰਮਾਤਮਾ ਅਨੁਰਾਗ ਹੋ ਕੇ ਛਾਇਆ ਹੋਏ ਪਿਆਰ ਹੋ ਕੇ ਤੇ ਲੰਬੀ ਚੌੜੀ ਸਾਧਨਾ ਤੋਂ ਬਾਅਦ ਇੱਕ ਗੱਲ ਸਮਝ ਚ ਆਈ ਕੇ ਨਾ ਗਿਆਨ ਨਾਲ ਹਿਰਦਾ ਸ਼ੁੱਧ ਹੁੰਦਾ ਤੇ ਨਾ ਦਾਨ ਨਾਲ ਤੇ ਨਾ ਹੀ ਸੇਵਾ ਨਾਲ ਹਿਰਦੇ ਦੀ ਸ਼ੁੱద్ధి ਪ੍ਰੇਮ ਨਾਲ ਹੈ ਇਸ ਵਾਸਤੇ ਸੇਵਾ ਕਰਦੇ ਆਂ ਵੀ ਮਨੁੱਖ ਕਪਤੀ ਬਣਿਆ ਰਹਿੰਦਾ ਹੈ ਗੈਨੇ ਹੁੰਦੇ ਆਂ ਵੀ ਅਗਿਆਨਤਾ ਬਣੀ ਰਹਿੰਦੀ ਹੈ ਤੇ ਦਾਨੀ ਹੁੰਦੇ ਆਂ ਵੀ ਫਤੂਰ ਗੁਬਾਰ ਅਹੰਕਾਰ ਬਣਿਆ ਰਹਿੰਦਾ ਇਹਦੇ ਨਾਲ ਮਸਲੇ ਨਹੀਂ ਹੱਲ ਹੁੰਦੇ ਕਰੋੜਾਂ ਦਾ দান ਕਰਨ ਵਾਲੇ ਵੀ ਦੇਖੇ ਗਏ ਨੇ ਰੱਬ ਤੋਂ ਦੂਰ ਨੇ ਤੇ ਲੰਬੀਆਂ ਚੌੜੀਆਂ ਕਿਤਾਬਾਂ ਦਾ ਬਹੁਤ ਵੱਡਾ ਗਿਆਨ ਤੇ ਅਨੁਭਵ ਰੱਖਣ ਵਾਲੇ ਵੀ ਹਿਰਦੇ ਕਰਕੇ ਸ਼ੁੱਧ ਨਹੀਂ ਨੇ ਬਹੁਤ ਲੰਬੀ ਚੌੜੀ ਸੇਵਾ ਕਰਨ ਵਾਲੇ ਵੀ ਦੇਖੇ ਗਏ ਨੇ ਵਹਿਮ ਤੇ ਤਹਮਾਤ ਦੇ ਵਿੱਚ ਭਟਕ ਰਹੇ ਨੇ ਹਿਰਦੇ ਦੀ ਸ਼ੁੱਧੀ ਪ੍ਰੇਮ ਨਾਲ ਹੈ ਤੇ ਜਦ ਕੋਈ ਪ੍ਰੇਮ ਤੱਕ ਪਹੁੰਚਦਾ ਹੈ ਉਹਦੇ ਅੰਦਰੋਂ ਜਿਹੜੀ ਸੇਵਾ ਪੈਦਾ ਹੁੰਦੀ ਹੈ ਉਹਦੇ ਅੰਦਰੋਂ ਜਿਹੜਾ ਗਿਆਨ ਪੈਦਾ ਹੁੰਦਾ ਹੈ ਉਹਦੇ ਅੰਦਰੋਂ ਜਿਹੜਾ ਦਾਨ ਪੈਦਾ ਹੁੰਦਾ ਉਹਦੀ ਬਕਾਇਦਾ ਜੜ ਹੈ ਉਹ ਹੈ ਪ੍ਰੇਮ ਉਹਦੇ ਦਾਨ ਵਿੱਚ ਫਤੂਰ ਨਹੀਂ ਹੋਵੇਗਾ ਉਹਦੀ ਸੇਵਾ ਵਿੱਚ ਬੜੀ ਪਰਬਲ ਨਿਰਮਾਣਤਾ ਹੋਵੇਗੀ ਔਰ ਉਹਦੇ ਗਿਆਨ ਦੇ ਵਿੱਚ ਖੇੜਾ ਹੋਵੇਗਾ ਕੁਝ ਮਸਤੀ ਹੋਵੇਗੀ ਕਿਉਂਕਿ ਬੁਨਿਆਦ ਹੈ ਜੜ ਹੈ ਭਾਵ ਪ੍ਰੇਮ ਇਹ ਕਾਲਮ ਦਾ ਕਹਿਣਾ ਹੈ ਅਗਰ ਕੋਈ 1 2 ਸਾਲ ਨਹੀਂ ਤੇ 1 ਜੀਵਨ ਨਹੀਂ ਹਜ਼ਾਰਾਂ ਜ਼ਿੰਦਗੀਆਂ ਤੱਕ ਹਜ਼ਾਰਾਂ ਸਾਲਾਂ ਤੱਕ দান ਗਿਆਨ ਤੇ ਸੇਵਾ ਇਸ ਤਰ੍ਹਾਂ ਦੀ ਕਰਦਾ ਰਹੇ ਇਬਾਦਤ ਕਰਦਾ ਰਹੇ ਹਜ਼ਾਰ ਸਾਲ ਇਬਾਦਤ ਪੁਨਰ ਨਮਾਜ਼ੀ ਨੇ ਇਸ ਕਸੇ ਕੋ ਇਸ਼ਕ ਨਦਾਰਤ ਖੁਦਾ ਰਾਜ਼ੀ ਨੇ ਇਸ ਖੁਦਾ ਤੇ ਉਸ ਦਿਨ ਰਾਜ਼ੀ ਹੁੰਦਾ ਹੈ ਜਿਸ ਦਿਨ ਪ੍ਰੇਮ ਪੈਦਾ ਹੁੰਦਾ ਉਸ ਤੋਂ ਪਹਿਲੇ ਨਹੀਂ ਅਸੀਂ ਕਿਸ ਤਰ੍ਹਾਂ ਅੰਦਾਜ਼ਾ ਲਾਈਏ ਕਿ ਅੱਜ ਸਾਡੇ ਤੇ ਗੁਰੂ ਪ੍ਰਸੰਨ ਹੋ ਗਿਆ ਨਿਤਨੇਮ ਕਰਦੇ ਆਂ ਜੇ ਕਿਦਰੇ ਅੰਦਰੋਂ ਪ੍ਰੇਮ ਪੈਦਾ ਹੋ ਗਿਆ ਤਾਂ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ ਅੱਜ ਗੁਰੂ ਦੀ ਪ੍ਰਸੰਤਾ ਮਿਲ ਗਈ ਅੱਜ ਆਕਾਲ ਪੁਰਖ ਦੀ ਰਹਿਮਤ ਹੋ ਗਈ ਕੀਰਤਨ ਸੁਣਦਿਆਂ ਆ ਜੇ ਅੰਦਰ ਭਾਵ ਪੈਦਾ ਹੋ ਗਿਆ ਤੇ ਭਾਵ ਉਦੋਂ ਹੀ ਪੈਦਾ ਹੁੰਦਾ ਜਦ ਬਿਲਕੁਲ ਹਿਰਦਾ ਅਫੁਰ ਹੋ ਜਾਂਦਾ ਹੈ ਤੇ ਭਾਵ ਬਹੁਤ ਦਿਨਾਂ ਦੇ ਗੁਨਾਹਾਂ ਨੂੰ ਧੋ ਦਿੰਦਾ ਹੈ ਕਠੋਰਤਾ ਨੂੰ ਧੋ ਦਿੰਦਾ ਹੈ ਪ੍ਰੇਮ ਤੋਂ ਬਿਨਾ ਸ਼ੁੱਧ ਹੀ ਨਹੀਂ ਹੈ ਮੈਂ ਲਵਸ ਫਿਰ ਦੁਰਾ ਦਿਆਂ ਗੈਣੀ ਵੀ ਅਸ਼ੁੱਧ ਹੋਵੇਗਾ ਦਾਨੀ ਵੀ ਅਸ਼ੁੱਧ ਹੋਵੇਗਾ ਨਿਤਨੇਮੀ ਵੀ ਮਲੇਨ ਹੋਵੇਗਾ ਤੇ ਰੋਜ਼ ਦੀ ਸੇਵਾ ਕਰਨ ਵਾਲਾ ਵੀ ਅਸ਼ੁੱਧ ਹੋਵੇਗਾ ਤੇ ਇਸ ਤੋਂ ਅੱਗੇ ਹੁਣ ਜਿਹੜੀ ਕਿਰਿਆ ਹੈ ਉਹਦੇ ਚ ਅਸ਼ੁੱਧੀ ਜੁੜੀ ਰਹੇਗੀ ਜਿੰਨੇ ਚਿਰ ਤੱਕ ਪ੍ਰੇਮ ਨਹੀਂ ਹੈ ਇਹਨਾਂ ਵਖਰੀ ਹੈ ਕਿ ਜਿਸ ਨੂੰ ਅਸੀਂ ਪ੍ਰੇਮ ਕਹਿੰਦੇ ਆ ਪ੍ਰੇਮ ਨਹੀਂ ਹੈ ਪ੍ਰੇਮ ਇੱਕ ਅਵਸਥਾ ਹੈ ਸੁਣਦੇ ਆ ਮੰਨਦੇ ਆ ਯਾਦ ਕਰਦੇ ਆ ਕਰਦੇ ਆ ਉਹ ਜਜ਼ਬਾ ਜਿਸ ਦਿਨ ਉਮੜਦਾ ਹੈ ਇਕਦਮ ਪਰਮਾਤਮਾ ਨਾਲ ਸੰਬੰਧ ਜੁੜਦਾ ਹੈ ਤੇ ਸੰਬੰਧ ਦੇ ਜੁੜਦਿਆਂ ਹਿਰਦਾ ਸ਼ੁੱਧ ਹੋ ਜਾਂਦਾ ਹੈ ਸਹਿਬ ਕਹਿੰਦੇ ਨੇ ਪ੍ਰੇਮ ਪਰਮਾਤਮਾ ਦੀ ਬੋਲੀ ਹੈ ਇਹ ਉਸਦੀ ਭਾਸ਼ਾ ਹੈ ਜਗਤ ਕਿਹਾ ਪਰਮਾਤਮਾ ਦੀ ਭਾਸ਼ਾ ਸਮਝ ਸਕਿਆ ਨਹੀਂ ਕਾਰਨ ਮਹਾਰਾਜ ਕਹਿੰਦੇ ਨੇ ਉਹ ਕੁਝ ਹੋਰ ਢੰਗ ਨਾਲ ਹੀ ਆਖਦੇ ਨੇ ਰੱਬ ਨੂੰ ਕੀ ਆਖਦੇ ਨੇ ਪਰਮਾਤਮਾ ਨੂੰ ਆਖੈਂ ਮੰਗੇ ਦੇਹੇ ਦੇ ਉਹ ਵਾਸ਼ਨਾ ਕਰਕੇ ਜੁੜੇ ਨੇ ਪ੍ਰਾਰਥਨਾ ਕਰਕੇ ਨਹੀਂ ਕਹਿੰਦੇ ਨੇ ਮਨੁੱਖ ਦੇ ਅੰਦਰ ਜਾਂ ਵਾਸ਼ਨਾ ਹੋਵੇਗੀ ਜਾਂ ਪ੍ਰਾਰਥਨਾ ਪ੍ਰਾਰਥਨਾ ਚੋਂ ਪ੍ਰੇਮ ਪੈਦਾ ਹੁੰਦਾ ਹੈ ਵਾਸ਼ਨਾ ਤੋਂ ਮੰਗ ਪੈਦਾ ਹੁੰਦੀ ਹੈ ਇਹਨਾਂ ਦੋਹਾਂ ਚ ਕੋਈ ਇੱਕ ਨਾ ਇੱਕ ਜ਼ਰੂਰ ਹੋਵੇਗਾ ਵਾਸ਼ਨਾ ਸੰਸਾਰ ਨਾਲ ਜੋੜਦੀ ਹੈ ਨਿਰੰਕਾਰ ਨਾਲ ਨਹੀਂ ਪ੍ਰਾਰਥਨਾ ਕਰਤਾਰ ਨਾਲ ਜੋੜਦੀ ਹੈ ਵਾਸ਼ਨਾ ਮਨ ਨੂੰ ਖਿੰਡਾ ਕੇ ਰੱਖਦੀ ਹੈ ਪ੍ਰਾਰਥਨਾ ਮਨ ਨੂੰ ਜੋੜਦੀ ਹੈ ਤੇ ਮੈਂ ਫਿਰ ਅਰਸ਼ ਕਰਾਂ ਪ੍ਰਾਰਥਨਾ ਦੇ ਵਿੱਚ ਮੰਗ ਨਹੀਂ ਆਉਂਦੀ ਤੇ ਮੰਗਣ ਵਾਲੇ ਨੂੰ ਗੁਰਬਾਣੀ ਨੇ ਕਹਿ ਦਿੱਤਾ ਇਆਣਾ ਹੈ ਅਜੇ ਧਰਮ ਦੇ ਮਾਰਗ ਤੇ ਚੱਲਿਆ ਪਰ ਇਆਣਾ ਹੈ ਨਾਦਾਨ ਹੈ ਮਮਾ ਮੰਗਨ ਹਾਰ ਇਆਣਾ 52 ਅਖਰੀ ਮੰਗਾ ਮੰਗਣ ਹਾਰ ਇਆਣਾ ਪਰ ਦੇਨ ਹਾਰ ਦੇ ਰਹੋ ਸੁਜਾਨਾ ਇਹ ਇਆਣਾ ਹੈ ਸਮਝਨੇ ਕਹਿੰਦੇ ਨੇ ਇੱਕ ਤੇ ਪ੍ਰਮਾਤਮਾ ਨਾਲ ਮੰਗਣ ਦਾ ਸੰਬੰਧ ਹੈ ਤੇ ਇੱਕ ਮੰਨਣ ਦਾ ਤੇ ਪ੍ਰੇਮ ਦਾ ਸੰਬੰਧ ਹੈ ਇਸ ਵਾਸਤੇ ਮੰਨਣਾ ਹੋਰ ਗੱਲ ਹੈ ਮੰਗਣਾ ਹੋਰ ਗੱਲ ਹੈ ਮੰਗਣ ਵਾਲੇ ਦਾ ਹਿਰਦਾ ਅਸ਼ੁੱਧ ਰਹੇਗਾ ਕੋਈ ਮੰਗ ਰਿਹਾ ਕੋਈ ਧਨ ਦੌਲਤ ਮੰਗ ਰਿਹਾ ਕੋਈ ਇੱਜ਼ਤ ਮਾਨ ਮਰਿਆਦਾ ਮੰਗ ਰਿਹਾ ਕੋਈ ਧੀਆਂ ਪੁੱਤਰ ਮੰਗ ਰਿਹਾ ਕੋਈ ਚੌਦਰ ਪਣਾ ਮੰਗ ਰਿਹਾ ਅਸਲ ਤੇ ਵੀ ਗੁਰੂ ਕੋਲ ਕਈਆਂ ਦੀ ਮੰਗ ਆਉਂਦੀ ਹੈ ਕਿ ਮੇਰਾ ਚੌਦਰ ਪਣਾ ਕਾਇਮ ਰਹੇ ਮੰਗ ਆਉਂਦੀ ਹੈ ਮੰਗ ਕਿਸੇ ਤਰ੍ਹਾਂ ਦੀ ਵੀ ਹੈ ਅਰਦਾਸ ਸ਼ੁੱਧ ਨਹੀਂ ਹੋਵੇਗਾ ਤੇਰੇ ਦੇ ਵਿੱਚ ਅਸ਼ੁੱਧੀ ਬਣੀ ਰਹੇਗੀ। ਔਰ ਇਸ ਤਲ ਦੇ ਤੇ ਜੀਵਣ ਵਾਲੇ ਧਾਰਮਿਕ ਲੋਕ ਬਹੁਤ ਨੇ। ਕੁਛ ਨਾ ਕੁਛ ਮੰਗ ਹੈ। ਇੱਕ ਮੰਗਣਾ ਹੈ। ਇੱਕ ਮੰਨਣਾ ਹੈ। اے ਗੁਰੂ ਅਸੀਂ ਮੰਨਦੇ ਹਾਂ ਤੈਨੂੰ ਬਸ ਤੇਰਾ ਪ੍ਰੇਮ ਹੈ, ਤੇਰੀ ਸ਼ਰਧਾ ਹੈ। ਫਿਰ ਤੇਰੀ ਮਰਜ਼ੀ ਹੈ ਜੋ ਤੂੰ ਸੜੀ ਚੋਲੀ ਚ ਪਾ ਨਾ ਪਾ। ਮੰਮਾ ਮੰਗਨ ਹਾਰ ਈਆਨਾ ਦੇਨ ਹਾਰ ਦੇ ਰਿਓ ਸੁਜਾਨਾ ਸਾਬ ਕਹਿੰਦੇ ਉਸ ਤੋਂ ਮੰਗਿਏ ਕੀ ਉਹ ਤੇ ਅਣ ਮੰਗਿਆ দান ਦੇਵਣਾ ਕਹੋ ਨਾਨਕ ਸੱਚ ਸਮਾਲ ਜਿਓ ਉਹ ਤੇ ਅਣ ਮੰਗਿਆ ਹੀ ਬਹੁਤ ਕੁਛ ਦੇਈ ਜਾਂਦੇ ਐ ਇਹ ਤਨ ਦਿੱਤਾ ਊਪਜੀਵਕਾ ਦੇ ਵਸੀਲੇ ਦੇ ਦਿੱਤੇ ਮਾਂ ਬਾਪ ਦੇ ਦਿੱਤੇ ਅੰਗ ਦੇ ਦਿੱਤੇ ਸਰੀਰ ਦੇ ਵੱਡ ਮੁੱਲੇ ਸੂਰਜ ਰੋਸ਼ਨੀ ਦੇ ਦਿੱਤੀ ਹਵਾ ਦੇ ਦਿੱਤੀ ਬਹੁਤ ਕੁਛ ਅਣ ਮੰਗਿਆ ਦਿੱਤਾ ਤੇ ਇਹ ਬੰਦਾ ਤੂੰ ਪ੍ਰਾਰਥਨਾ ਦੇ ਚ ਜੁੜ ਜਿਤਨੀ ਤੇਰੀ ਝੋਲੀ ਵੱਡੀ ਹੁੰਦੀ ਜਾਏਗੀ ਉਤਨੀ ਤੈਨੂੰ ਸੌਗਾਤ ਮਿਲਦੀ ਜਾਏਗੀ ਅੱਜ ਤੱਕ ਪ੍ਰਮਾਤਮਾ ਨਹੀਂ ਮਿਲਿਆ ਝੋਲੀ ਛੋਟੀ ਝੋਲੀ ਵੱਡੀ ਨਹੀਂ ਹੋਈ ਝੋਲੀ ਵੱਡੀ ਉਸਦੀ ਹੁੰਦੀ ਜਿਹਦੇ ਅੰਦਰੋਂ ਪ੍ਰਾਰਥਨਾ ਨਿਕਲਦੀ ਹੈ ਤੇ ਮਹਾਰਾਜ ਕਹਿੰਦੇ ਨੇ ਇਹਨੂੰ ਮੰਗਣ ਦੀ ਉਂਝ ਜਾਚ ਵੀ ਨਹੀਂ ਜੋ ਮੰਗੇ ਤੋ ਮੰਗੇ ਬਿਆ ਜਾਣਤੇ ਕੁਸਲ ਨ ਕਬ ਹੋਂthia ਮੰਗਦਾ ਤੇ ਪੁਰੋਥਾ ਹੀ ਮੰਗਦਾ ਹੈ ਗਲਤ ਮੰਗਦਾ ਹੈ ਇੱਕ ਮੈਂ ਅਰਜ਼ ਕਰਦੇ ਆ ਮਨੁੱਖ ਦੇ ਕੁਲ ਸਿਆਣਕ ਤੇ ਉਹ ਬਹੁਤ ਆ ਗਈ ਹੈ ਬੰਦਾ ਸਮਾਜਿਕ ਤੌਰ ਤੇ ਬਹੁਤ ਸਿਆਣਾ ਹੋਇਆ ਤੇ ਸਮਾਜ ਦੇ ਬਹੁਤ ਅੱਛੇ ਨਿਯਮ ਪਹਿਲੇ ਨਾਲੋਂ ਬਣਾ ਲੈ ਗਏ ਨੇ ਮੈਂ ਇਹ ਤੇ ਨਹੀਂ ਕਹਿੰਦਾ ਕਿ ਸਾਰੀ ਦੁਨੀਆ ਦਾ ਸਮਾਜਿਕ ਢਾਂਚਾ ਠੀਕ ਹੋ ਗਿਆ ਪਰ ਪਹਿਲੇ ਨਾਲੋਂ ਠੀਕ ਹੈ ਬਹੁਤ ਕੁਝ ਸੁਧਾਰ ਹੋ ਗਿਆ ਪਹਿਲੇ ਨਾਲੋਂ ਕਈ ਮੁਲਕਾਂ ਨੇ ਆਪਣੀ ਰਾਜਨੀਤੀ 'ਚ ਵੀ ਬੜਾ ਸੁਧਾਰ ਕਰ ਲਿਆ ਹੈ ਸਾਰੇ ਮੁਲਕਾਂ ਦੀ ਤੇ ਮੈਂ ਗੱਲ ਨਹੀਂ ਕਰਦਾ ਪਰ ਕੁਝ ਇੱਕ ਨੇ ਬਹੁਤ ਅੱਛਾ ਸੁਧਾਰ ਕਰ ਲਿਆ ਹੈ ਕਿ ਰਾਜਨੀਤੀ ਕਰਕੇ ਖੂਨ ਖਰਾਬਾ ਨਾ ਹੋਵੇ ਤੇ ਸਮਾਜਿਕ ਦੇ ਨਿਯਮ ਐਸੇ ਨਾ ਹੋਣ ਕਿ ਜਿਹਦੇ ਨਾਲ ਕਿਸੇ ਪ੍ਰਾਣੀ ਤੇ ਜ਼ੁਲਮ ਹੋਵੇ ਦਬਿਆ ਰਹੇ ਮਨੁੱਖ ਆਰਥਿਕ ਤੌਰ ਤੇ ਵੀ ਬੜਾ ਸਿਆਣਾ ਹੋ ਗਿਆ ਹੈ ਬਈ ਧੰਨ ਕਿਵੇਂ ਕਮਾਈਦਾ ਹੈ ਇਹਨੂੰ ਬੜੇ ਢੰਗ ਆ ਗਏ ਨੇ ਬੜੇ ਤੌਰ ਤਰੀਕੇ ਆ ਗਏ ਨੇ ਪਰ ਹਜ਼ਾਰਾਂ ਸਾਲ ਪਹਿਲੇ ਜਿਹੜਾ ਧਾਰਮਿਕ ਤੌਰ ਤੇ ਬੰਦਾ ਅਗਿਆਨੀ ਸੀ ਗੁਸਤਾਖੀ maaf ਅੱਜ ਵੀ ਆ ਗਈ ਨਹੀਂ ਧਰਮ ਦੀ ਸਿਆਣਪ ਅੱਜ ਵੀ ਨਹੀਂ ਪੈਦਾ ਹੋ ਸਕੀ ਧਰਮ ਦਾ ਬੋਧ ਅਜ ਵੀ ਨਹੀਂ ਪੈਦਾ ਹੋ ਸਕਿਆ ਤੇ ਭਾਈ ਗੁਰਦਾਸ ਜੀ ਕਹਿੰਦੇ ਜਿਨ੍ਹਾਂ ਨੂੰ ਤੁਸੀਂ ਬਹੁਤ ਵੱਡਾ ਧਾਰਮਿਕ ਕਹਿੰਦੇ ਹੋ ਸਿਰਫ ਧਾਰਮਿਕ ਦਿਖਾਈ ਦੇ ਰਿਹਾ ਹੈ ਧਾਰਮਿਕ ਹੈ ਨਹੀਂ ਉਹਨਾਂ ਦਾ ਇੱਕ ਸਵਈਆ ਮੈਨੂੰ ਚੇਤੇ ਆਇਆ ਇਸ ਵਕਤ ਆਪ ਕਹਿੰਦੇ ਨੇ ਚੰਦਨ ਕੇ ਬਾਰ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਪਟ ਮਦ ਕਾਂਚ ਗਰੇ ਰੱਖੀਏ ਇੱਕ ਕਿਸਾਮ ਆਪਣੇ ਖੇਤ ਦੇ ਚਾਰੋਂ ਪਾਸੇ ਚੰਦਨ ਦੀ ਵਾੜ ਲਾ ਰਿਹਾ ਸੀ ਤੇ ਚੰਦਨ ਲੱਕੜ ਬੜੀ ਕੀਮਤੀ ਹੈ ਤੇ ਪਾਏ ਜੀ ਕਹਿੰਦੇ ਮੈਂ ਉਸ ਤੋਂ ਪੁੱਛਿਆ ਹੈ ਬੀ ਚੰਦਨ ਵਰਗੀ ਕੀਮਤੀ ਲੱਕੜ ਤੂੰ ਖੇਤ ਦੇ ਆਲੇ ਦੁਆਲੇ ਵਾੜ ਲਾ ਰਿਹਾ ਹੈ ਉਹਦੀ ਬੀਜਿਆ ਕੀ ਹੈ ਤੂੰ ਤੇ ਕਿਸਾਨ ਕਹਿਣ ਲੱਗਾ ਬੀਜਿਆ ਤੇ ਮੈਂ ਕਿੱਕਰ ਦੇ ਬੂਟੇ ਲਾਏ ਨੇ ਬਬੂਰ ਦੇ ਬੂਟੇ ਲਾਏ ਨੇ ਕਿੱਕਰ ਦੇ ਭਾਈ ਜੀ ਕਹਿੰਦੇ ਨੇ ਹੈਰਾਨਗੇ ਵਾੜ ਚੰਦਨ ਦੇ ਬੂਟੇ ਕਿਕਰਾਂ ਦੇ ਚੰਦਨ ਕੀ ਬਾਰ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀਏ